ਖਾਸੀਅਤ ਸਰ ਇਹਦੇ ਵਿੱਚ ਸਾਰੀਆਂ ਖਾਸੀਅਤ ਹੀ ਆ। ਦੇਖੋ, ਰੈਂਟ ਇਨਕਮ ਇਹਦੇ ਤੋਂ ਆਉਂਦੀ ਹੈ, ਗੱਡੀਆਂ ਦੀ ਪਾਰਕਿੰਗ ਇਹਦੇ ਵਿੱਚ ਹੈਗੀ ਹੈ।
ਜੀ। ਰਾਈਟ।
ਪਰ ਉਹਦੇ ਵਿੱਚ ਥੋੜਾ ਇਹ ਹੈ ਕਿ ਥੋੜਾ ਜਿਹਾ ਨਾ ਸਾਡਾ ਗੇਟ ਬਿਲਕੁਲ ਸਿੱਧਾ ਲਗਾਇਆ ਹੋਇਆ, ਸਾਈਡ ਤੇ ਬਾਥਰੂਮ ਬਣਿਆ ਹੋਇਆ, ਉਹਨੂੰ ਥੋੜਾ ਜਿਹਾ ਮੋਟੀਵੇਟ ਕਰਨਾ ਪਏਗਾ।
ਹੂੰ ਹੂੰ ਓਕੇ।
ਥੋੜਾ ਜਿਹਾ ਉਹਨੂੰ ਟੇਢਾ ਕਰਕੇ ਲਗਾਓਗੇ ਤੇ ਅੰਦਰ ਚਾਹੇ ਤੁਸੀਂ 4 ਤੋਂ 5 ਗੱਡੀਆਂ ਖੜਾ ਸਕਦੇ ਹੋ।
ਹਾਂ, ਵੈਰੀ ਗੁੱਡ, ਠੀਕ।
ਹਾਂਜੀ, ਬਾਕੀ ਇਹ ਹੈਗਾ ਕਿ ਬਾਜ਼ਾਰ ਸਾਰੇ ਬਿਲਕੁਲ ਨੇੜੇ ਆ, ਚਾਹੇ ਪੈਦਲ ਤੁਸੀਂ ਜਾ ਸਕਦੇ ਹੋ। ਰੇਲਵੇ ਸਟੇਸ਼ਨ 2-3 ਕਿਲੋਮੀਟਰ, 2-2.5 ਕਿਲੋਮੀਟਰ ਵੀ ਨਹੀਂ ਹੋਣਾ।
ਓਕੇ।
ਹਾਂਜੀ, ਬੱਸ ਸਟੈਂਡ 3 ਕਿਲੋਮੀਟਰ ਆ।
ਹੂੰ
ਮੇਨ ਬਾਜ਼ਾਰ ਆ, ਜਿਹੜੇ ਸਾਰੇ ਬਾਜ਼ਾਰ ਜਿਹੜੇ ਲੱਗਦੇ ਆ, ਤੁਸੀਂ ਪੈਦਲ ਵੀ ਜਾ ਸਕਦੇ ਹੋ, ਇੰਨਾ ਨੇੜੇ ਸਾਰੇ ਬਾਜ਼ਾਰ ਪੈਂਦੇ ਆ। ਅਸੀਂ ਘਰ ਤੋਂ ਬਾਹਰ ਨਿਕਲਦੇ ਹਾਂ ਤਾਂ ਪੂਰੀ ਮਾਰਕੀਟ ਆ, ਜੋ ਮਰਜ਼ੀ ਤੁਸੀਂ ਬਾਹਰੋਂ, ਕੋਈ ਵੀ ਇੱਦਾਂ ਦੀ ਚੀਜ਼ ਨਹੀਂ ਜਿਹੜੀ ਸਾਡੇ ਘਰ ਤੋਂ ਬਾਹਰ ਨਹੀਂ ਮਿਲਦੀ।
ਹੂੰ ਹੂੰ ਰਾਈਟ।
ਹਾਂਜੀ।
ਓਕੇ। ਅੱਛਾ, ਕੋਈ ਇੱਕ ਅੱਧਾ ਕੋਈ ਮਾੜੀ ਚੀਜ਼ ਹੋਏ ਵੀ ਜੀ।
ਪੋਸਟ ਆਫਿਸ ਨੇੜੇ ਆ, ATM ਨੇੜੇ ਆ। ਪੋਸਟ ਆਫਿਸ ਨੇੜੇ ਆ, ATM ਨੇੜੇ ਆ, ਸਾਰੇ ਬੈਂਕਾਂ ਨੇੜੇ ਆ, ਸਕੂਲ ਨੇੜੇ ਆ, ਕਾਲਜ।
ਬਿਲਕੁਲ ਐਨ ਸ਼ਹਿਰ ਦੇ ਵਿੱਚ ਹੋ ਗਿਆ ਨਾ।
ਹਾਂਜੀ, ਕਾਲਜ ਬਿਲਕੁਲ ਨੇੜੇ ਆ, ਤਿੰਨ ਚਾਰ ਕਾਲਜ ਆ ਬਿਲਕੁਲ ਹੀ, ਚਾਹੇ ਪੈਦਲ ਚੱਲ ਜਾਓ।
ਓਕੇ। ਭੈਣ ਜੀ, ਤੁਹਾਡੇ ਬਣਿਆ ਕੀ ਕੀ ਹੋਇਆ ਜੀ ਇਹਦੇ ਮਕਾਨ 'ਚ?
ਸਰ, ਇਹ ਟੋਟਲ 11.5 ਮਰਲੇ ਜਗ੍ਹਾ ਹੈ।
11.5 ਮਰਲੇ, ਠੀਕ ਹੈ।
ਹਾਂਜੀ, ਇਹਦੇ ਵਿੱਚ 9 ਰੂਮ ਬਣੇ ਹੋਏ ਆ।
ਓਕੇ।
7 ਰੂਮ ਗਰਾਊਂਡ ਫਲੋਰ ਤੇ ਆ, 7 ਰੂਮ, 3 ਹੈਗੀਆਂ ਉਹਦੇ ਨਾਲ ਕਿਚਨ, 4 bed bathroom.
ਹਾਂ ਹਾਂ। ਹੂੰ ਹੂੰ Okay, that's good.
ਬਾਕੀ ਓਪਨ ਆ ਸਪੇਸ ਹੈ, ਚਾਹੇ ਗੱਡੀਆਂ ਦੀ ਪਾਰਕਿੰਗ 3 ਤੋਂ 4 ਤੁਸੀਂ ਗੱਡੀਆਂ ਖੜਾ ਸਕਦੇ ਹੋ ਕਿਉਂਕਿ ਓਪਨ ਆ।
ਹਾਂ ਹਾਂ।
back Side, ਹਾਂਜੀ, ਬੈਕ ਸਾਈਡ ਤੇ ਡਬਲ ਸਟੋਰੀ ਬਣਿਆ ਹੋਇਆ, ਉੱਪਰ 2 ਰੂਮ ਸੈੱਟ ਬਣਿਆ ਹੋਇਆ।
Very good. ਹੂੰ Okay, that's good.
ਹਾਂਜੀ, ਕਿਚਨ, ਬਾਥਰੂਮ, ਪੂਜਾ ਰੂਮ ਤੇ 2 ਰੂਮ।
ਹਾਂ ਹਾਂ। ਓਕੇ।
ਉਹਦੇ ਅੱਗੇ ਵੀ ਵਿਹੜਾ ਕਾਫੀ ਛੱਡਿਆ ਹੋਇਆ ਖੁੱਲ੍ਹਾ ਖੁੱਲ੍ਹਾ, ਇੱਕ ਰੂਮ ਦੀ ਸਪੇਸ ਛੱਡੀ ਹੋਈ ਹੈ ਉੱਪਰ।
ਹਾਂ ਹਾਂ। ਓਕੇ।
ਹਾਂਜੀ।
ਰਾਈਟ। ਅੱਛਾ, ਇਹ ਜਿਹੜਾ ਸੈਟਅਪ ਹੈ, ਜਿਸ ਤਰ੍ਹਾਂ ਇੰਨੇ ਸਾਰੇ ਕਮਰੇ, ਇਹ ਤੁਸੀਂ ਜਦੋਂ ਬਣਾਇਆ ਸੀ ਕਿਸ ਪਰਪਸ ਲਈ ਬਣਾਇਆ ਸੀ?
ਔਰ ਪੂਰਾ ਰੈਂਟ ਤੇ ਦਿੱਤੇ ਸਰ ਥੱਲੇ ਵਾਲੇ ਕਮਰੇ।
ਕਿਆ ਬਾਤ, ਠੀਕ ਹੈ। ਹੁਣ ਵੀ ਇੱਥੇ ਕਿਰਾਏਦਾਰ ਰਹਿੰਦੇ ਨੇ?
ਹਾਂਜੀ, ਇਸ ਟਾਈਮ ਵੀ ਰਹਿ ਰਹੇ ਆ।
ਓਕੇ, ਤੇ ਕਿੰਨੀ ਕੁ ਆਮਦਨ ਆ ਜਾਂਦੀ ਉਹਨਾਂ ਤੋਂ?
ਸਰ, ਉਹ ਹੈਗਾ ਹੀ 18-19 ਹਜ਼ਾਰ ਰੁਪਇਆ ਆਮਦਨ।
ਓਕੇ, ਕਿਉਂਕਿ ਬਹੁਤ ਅੱਛਾ ਪੁਆਇੰਟ ਹੈ ਨਾ, ਜਿਹੜਾ ਕੋਈ ਲਏਗਾ, ਪੈਸੇ ਖਰਚੇਗਾ, ਉਹਨੂੰ ਇਹ ਕਿ ਮੇਰਾ ਚਲੋ ਜੀ।
ਹਾਂਜੀ, ਜੇ ਉੱਪਰਲਾ ਵੀ ਪੋਰਸ਼ਨ ਚੜਾਉਂਦੇ ਆ ਤਾਂ 30 ਤੋਂ 35 ਹਜ਼ਾਰ ਰੁਪਇਆ ਕਿਰਾਇਆ ਆ ਜਾਣਾ ਤੁਹਾਨੂੰ।
ਵੈਰੀ ਗੁੱਡ, ਓਕੇ, ਠੀਕ ਠੀਕ ਠੀਕ।
ਹਾਂਜੀ। ਹੁਣ ਇਸ ਟਾਈਮ ਜਿਹੜਾ ਆ ਰਿਹਾ 14-15 ਹਜ਼ਾਰ ਰੁਪਇਆ ਤਾਂ ਆ ਰਿਹਾ, ਦੋ ਰੂਮ ਖਾਲੀ ਵੀ ਹੈ।
ਜੀ ਜੀ ਜੀ।
ਹਾਂਜੀ।
ਓਕੇ। ਅੱਛਾ, ਇਹ ਤੁਸੀਂ ਆਪ ਬਣਾਇਆ ਸੀ ਜੀ ਮਕਾਨ?
ਹਾਂਜੀ, ਇਹ ਸਾਡਾ ਦਾਦੇ ਪੜਦਾਦਿਆਂ ਦਾ ਮਕਾਨ ਹੈ ਜੀ।
ਓਕੇ, ਰਾਈਟ। ਤੇ ਇਹਦੀ ਲੋਕੇਸ਼ਨ ਕੀ ਹੈ ਜੀ?
ਇਹਦੀ ਲੋਕੇਸ਼ਨ ਹੈਗੀ ਆ ਮੇਨ, ਇਹ ਬਾਜ਼ਾਰ ਦੇ ਵਿੱਚ ਹੀ ਪੈਂਦਾ, ਗਲੀ ਦੇ ਮਤਲਬ ਮੇਨ ਰੋਡ ਤੋਂ ਤਿੰਨ ਘਰ ਛੱਡ ਕੇ ਪਿਛਲਾ ਤੀਸਰਾ ਘਰ ਹੈ ਇਹ।
ਓਕੇ, ਤੇ ਘਰ ਦੇ ਬਾਹਰ ਜਿਹੜੀ ਗਲੀ ਉਹ ਕਿੰਨੀ ਕੁ ਚੌੜੀ ਹੈ?
ਹਾਂਜੀ। ਗਲੀ 12 ਫੁੱਟ ਹੈ, 12-13 ਫੁੱਟ ਹੈਗੀ ਹੈ।
ਓਕੇ, ਮਤਲਬ ਕਾਰ ਆ ਜਾਂਦੀ ਹੈ।
ਕਾਰਾਂ ਬਹੁਤ ਲੰਘਦੀਆਂ ਜੀ, ਬਹੁਤ।
Okay, that's good. ਅੱਛਾ, ਤੁਸੀਂ ਇਹਨੂੰ ਭੈਣ ਜੀ ਵੇਚ ਕਿਉਂ ਰਹੇ ਜੇ?
ਹਾਂਜੀ। ਅਸੀਂ ਸਾਡਾ ਸਰ ਬਾਹਰ ਜਾਣ ਦਾ ਪ੍ਰੋਗਰਾਮ ਬਣ ਰਿਹਾ ਹੈਗਾ।
ਅੱਛਾ ਅੱਛਾ ਅੱਛਾ, ਠੀਕ ਹੈ, ਤਾਂ ਕਰਕੇ ਵੇਚ ਰਹੇ।
ਹਾਂਜੀ ਹਾਂਜੀ।
ਬਣ ਗਿਆ ਕਿ ਬਣ ਰਿਹਾ ਅਜੇ?
ਹਾਂਜੀ, ਸਾਡਾ ਅੱਧਾ ਪਚੱਧਾ ਬਣ ਗਿਆ, ਅੱਧਾ ਪਚੱਧਾ ਰਹਿ ਗਿਆ ਸਮਝ ਲਓ, ਕਿਉਂਕਿ ਫਾਈਲ ਲੱਗੀ ਹੋਈ ਆ।
ਵੈਰੀ ਗੁੱਡ, ਓਕੇ। ਤੇ ਇਹਦਾ ਕੀ ਮੁੱਲ ਕੀ ਰੱਖਿਆ ਜੀ?
ਹਾਂਜੀ। 65 ਲੱਖ ਰੁਪਏ ਸਰ।
ਓਕੇ, ਤੇ ਇਹਦੇ ਡਿਸੀਜਨ ਮੇਕਰ ਤੁਸੀਂ ਜੇ ਜਾਂ ਹੋਰ ਵੀ ਕਿਸੇ ਨਾਲ ਸਲਾਹ ਕਰਨੀ?
ਹਾਂਜੀ, ਨਹੀਂ, ਮੈਂ ਖੁਦ ਹੀ ਆ, ਮੇਰੇ ਨਾਮ ਤੇ ਹੀ ਹੈ।
Okay, that's good. ਅੱਛਾ, ਤੁਹਾਡਾ ਫਿਰ ਲਾਸਟ ਮਨ ਕਿੱਥੇ ਬਣਿਆ ਵੀ ਇੰਨੇ ਚ ਦੇ ਦੇਣਾ ਹੈ?
ਦੇਖੋ, ਇਹ ਤੇ ਡਿਸਾਈਡ ਹੁੰਦਾ ਟੋਕਨ ਮਨੀ ਤੇ।
ਨੋ ਡਾਊਟ। ਹੂੰ ਹੂੰ
ਹਨਾ, ਟੋਕਨ ਮਨੀ ਅਗਲਾ ਸਾਡੇ ਸਾਹਮਣੇ ਰੱਖਦਾ, ਫਿਰ ਸਾਨੂੰ ਪਤਾ ਚੱਲਦਾ ਕਿ ਅਗਲਾ ਕੀ ਡਿਮਾਂਡ ਰੱਖ ਰਿਹਾ ਸਾਡੀ ਚੀਜ਼ ਦੀ, ਸਾਡਾ ਉਹਦੇ ਨਾਲ ਗੱਲ ਕਰਨ ਦਾ ਫਾਇਦਾ ਵੀ ਹੈ ਜਾਂ ਨਹੀਂ, ਹਨਾ।
ਹੂੰ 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 ਫਿਰ ਵੀ ਇੱਕ ਆਪਣੇ ਮਨ 'ਚ ਹੁੰਦਾ ਨਾ ਵੀ ਇੱਕ ਮਨ 'ਚ ਆਪਣੀ ਫਿਕਰ ਬਣੀ ਹੁੰਦੀ ਵੀ ਇੱਥੋਂ ਤੱਕ ਜੇ ਅਗਲਾ।
ਉਹ ਚੀਜ਼ ਤੇ ਫਿਰ ਡਿਪੈਂਡ ਕਰਦਾ। ਹਾਂਜੀ, ਥੋੜਾ ਬਹੁਤਾ ਚਲੋ ਘੱਟ ਹੋ ਜਾਏਗਾ, ਮੈਂ ਇਹ ਨਹੀਂ ਕਹਿੰਦੀ ਕਿ ਫਿਕਸ ਹੀ ਹੈ।
ਹਾਂ ਹਾਂ ਹਾਂ।
ਥੋੜਾ ਬਹੁਤਾ ਹੋ ਜਾਏਗਾ ਘੱਟ।
ਓਕੇ, ਕੋਈ 55-60 ਦੀ ਰੇਂਜ, 60 ਦੀ ਰੇਂਜ?
ਕੋਸ਼ਿਸ਼।
ਹਾਂ, ਚਲੋ ਨੈਗੋਸ਼ੀਏਸ਼ਨ ਦੇ ਉੱਤੇ ਡਿਪੈਂਡ ਕਰੇਗਾ, ਹਨਾ?
ਹਾਂਜੀ, ਬਿਲਕੁਲ ਬਿਲਕੁਲ।
ਰਾਈਟ, ਓਕੇ। ਤੇ ਉਹ ਇਹਦੀ ਸ਼ਹਿਰ ਕਿਹੜਾ ਜੀ?
ਜਲੰਧਰ ਸ਼ਹਿਰ ਪੈਂਦਾ ਸਰ।
ਜਲੰਧਰ ਸ਼ਹਿਰ ਤੇ ਏਰੀਆ?
ਏਰੀਆ ਪੈਂਦਾ ਹੈ ਪਟੇਲ ਚੌਂਕ।
ਏਰੀਆ ਪਟੇਲ ਚੌਂਕ।
ਜੀ।
ਓਕੇ, ਠੀਕ ਠੀਕ। ਅੱਛਾ, ਇਸ ਜਗ੍ਹਾ ਦੀ ਜਿਸ ਤਰ੍ਹਾਂ ਤੁਸੀਂ ਕਾਫੀ ਦੇਰ ਤੋਂ ਇੱਥੇ ਰਹਿ ਰਹੇ ਹੋਗੇ, ਕੋਈ USP ਹੋਏ, ਕੋਈ ਵਧੀਆ ਪੁਆਇੰਟ ਜਿਹੜਾ ਤੁਸੀਂ ਦੱਸਣਾ ਚਾਹੋਗੇ, ਆਹ ਜੀ ਖਾਸੀਅਤ ਹੈ ਜੀ।
ਮੇਨ ਖਾਸੀਅਤ ਸਰ ਇਹਦੇ ਵਿੱਚ ਸਾਰੀਆਂ ਖਾਸੀਅਤ ਹੀ ਹੈ। ਦੇਖੋ, ਰੈਂਟ ਇਨਕਮ ਇਹਦੇ ਤੋਂ ਆਉਂਦੀ ਹੈ, ਗੱਡੀਆਂ ਦੀ ਪਾਰਕਿੰਗ ਇਹਦੇ ਵਿੱਚ ਹੈਗੀ ਹੈ।
ਜੀ। ਰਾਈਟ।
ਪਰ ਉਹਦੇ ਵਿੱਚ ਥੋੜਾ ਇਹ ਹੈ ਕਿ ਥੋੜਾ ਜਿਹਾ ਨਾ ਸਾਡਾ ਗੇਟ ਬਿਲਕੁਲ ਸਿੱਧਾ ਲਗਾਇਆ ਹੋਇਆ, ਸਾਈਡ ਤੇ ਬਾਥਰੂਮ ਬਣਿਆ ਹੋਇਆ।
ਹੂੰ ਹੂੰ
ਉਹਨੂੰ ਥੋੜਾ ਜਿਹਾ ਮੋਟੀਵੇਟ ਕਰਨਾ ਪਏਗਾ।
ਓਕੇ।
ਥੋੜਾ ਜਿਹਾ ਉਹਨੂੰ ਟੇਢਾ ਕਰਕੇ ਲਗਾਓਗੇ ਤੇ ਅੰਦਰ ਚਾਹੇ ਤੁਸੀਂ 4 ਤੋਂ 5 ਗੱਡੀਆਂ ਖੜਾ ਸਕਦੇ ਹੋ।
ਹਾਂ, ਵੈਰੀ ਠੀਕ।
ਹਾਂਜੀ, ਬਾਕੀ ਇਹ ਹੈਗਾ ਕਿ ਬਾਜ਼ਾਰ ਸਾਰੇ ਬਿਲਕੁਲ ਨੇੜੇ ਆ, ਚਾਹੇ ਪੈਦਲ ਤੁਸੀਂ ਜਾ ਸਕਦੇ ਹੋ। ਰੇਲਵੇ ਸਟੇਸ਼ਨ 2-3 ਕਿਲੋਮੀਟਰ, 2-2.5 ਕਿਲੋਮੀਟਰ ਵੀ ਨਹੀਂ ਹੋਣਾ।
ਓਕੇ।
ਹਾਂਜੀ, ਬੱਸ ਸਟੈਂਡ 3 ਕਿਲੋਮੀਟਰ ਆ।
ਹੂੰ
ਮੇਨ ਬਾਜ਼ਾਰ ਆ ਜਿਹੜੇ, ਸਾਰੇ ਬਾਜ਼ਾਰ ਜਿਹੜੇ ਲੱਗਦੇ ਆ, ਤੁਸੀਂ ਪੈਦਲ ਵੀ ਜਾ ਸਕਦੇ ਹੋ, ਇੰਨਾ ਨੇੜੇ ਸਾਰੇ ਬਾਜ਼ਾਰ ਪੈਂਦੇ ਆ। ਅਸੀਂ ਘਰ ਤੋਂ ਬਾਹਰ ਨਿਕਲਦੇ ਹਾਂ ਤਾਂ ਪੂਰੀ ਮਾਰਕੀਟ ਆ, ਜੋ ਮਰਜ਼ੀ ਤੁਸੀਂ ਬਾਹਰੋਂ, ਕੋਈ ਵੀ ਇੱਦਾਂ ਦੀ ਚੀਜ਼ ਨਹੀਂ ਜਿਹੜੀ ਸਾਡੇ ਘਰ ਤੋਂ ਬਾਹਰ ਨਹੀਂ ਮਿਲਦੀ।
ਹੂੰ ਹੂੰ ਰਾਈਟ।
ਹਾਂਜੀ।
ਓਕੇ। ਅੱਛਾ, ਕੋਈ ਇੱਕ ਅੱਧਾ ਕੋਈ ਮਾੜੀ ਚੀਜ਼ ਹੋਏ ਵੀ ਜੀ।
ਪੋਸਟ ਆਫਿਸ ਨੇੜੇ ਆ, ATM ਨੇੜੇ ਆ। ਪੋਸਟ ਆਫਿਸ ਨੇੜੇ ਆ, ATM ਨੇੜੇ ਆ, ਸਾਰੇ ਬੈਂਕਾਂ ਨੇੜੇ ਆ, ਸਕੂਲ ਨੇੜੇ ਆ, ਕਾਲਜ।
ਬਿਲਕੁਲ ਐਨ ਸ਼ਹਿਰ ਦੇ ਵਿੱਚ ਹੋ ਗਿਆ ਨਾ।
ਹਾਂਜੀ, ਕਾਲਜ ਬਿਲਕੁਲ ਨੇੜੇ ਆ, ਤਿੰਨ ਚਾਰ ਕਾਲਜ ਆ ਬਿਲਕੁਲ ਹੀ, ਚਾਹੇ ਪੈਦਲ ਚੱਲ ਜਾਓ।
Okay, that's great.
ਹਾਂਜੀ।
ਓਕੇ, ਇਹ ਕਿੰਨੀ ਕੁ ਪੁਰਾਣੀ ਕੰਸਟਰਕਸ਼ਨ ਹੈ, ਆਈਡੀਆ?
ਨੀਚੇ ਆ ਜਿਹੜੀ, ਇਹ ਤਾਂ ਹੋ ਗਏ 30 ਕੁ ਸਾਲ।
ਓਕੇ।
ਤੇ ਜਿਹੜੇ ਉੱਪਰ ਆ ਉਹ 7 ਸਾਲ ਹੋਏ ਆ ਜੀ।
ਓਕੇ। ਅੱਛਾ, ਗਲੀ ਤੋਂ ਨੀਵਾਂ ਤੇ ਨਹੀਂ ਹੈ?
ਨਹੀਂ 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 ਨਹੀਂ, ਬਿਲਕੁਲ ਨਹੀਂ।
ਓਕੇ, ਮਤਲਬ ਪਾਣੀ ਪਾਣੀ ਦੀ।
ਸਾਡੀਆਂ ਗਲੀਆਂ, ਹਾਂ ਬਿਲਕੁਲ ਵੀ ਇਦਾਂ ਦੀਆਂ ਗਲੀਆਂ ਸਾਡੇ, ਕਦੀ ਵੀ ਜਿੰਨਾ ਮਰਜ਼ੀ ਮੀਂਹ ਪੈ ਜਾਏ, ਜਿੰਨੀ ਮਰਜ਼ੀ ਬਾਰਿਸ਼ ਹੋਵੇ, ਕਦੀ ਗਲੀ 'ਚ ਵੀ ਨਹੀਂ ਪਾਣੀ ਖੜਾ, ਤਾਂ ਅੰਦਰ ਤਾਂ ਆਉਣਾ ਹੀ ਕੀ ਹੈ।
ਓਕੇ, that's good. ਹਾਂ, ਕਿਉਂਕਿ 30 ਸਾਲ ਸੁਣ ਕੇ ਨਾ ਕਈ ਵਾਰੀ ਹੁੰਦਾ ਕਿ ਯਾਰ ਪੁਰਾਣਾ ਹੈ, ਨੀਵਾਂ ਨਾ ਹੋਏ।
ਨਹੀਂ ਨਹੀਂ, ਕੁਛ ਨਹੀਂ।
ਅੱਛਾ, ਕੋਈ ਤੁਹਾਨੂੰ ਇਸ ਪ੍ਰੋਬਲਮ ਲੱਗੀ ਹੋਏ ਘਰ 'ਚ ਕਦੀ?
ਪ੍ਰੋਬਲਮ ਸਾਨੂੰ ਤੇ ਕੋਈ ਨਹੀਂ ਲੱਗੀ ਐਵੇਂ ਕਹੀਏ।
ਓਕੇ।
ਸਾਡਾ ਤਾਂ ਸਗੋਂ ਮਨ ਵੀ ਨਹੀਂ ਸੀ ਇਹਨੂੰ ਵੇਚਣ ਦਾ, ਤੇ ਫਿਰ ਕਹੀਦਾ ਵੀ ਚਲੋ ਚਾਰ ਪੈਸੇ ਨਾਲ ਬੰਦਾ ਕਹਿੰਦਾ ਕਿ ਖੁੱਲੇ ਹੋਣ ਤੇ ਚੰਗਾ ਹੀ ਹੁੰਦਾ ਵਾ। ਉੱਥੇ ਬਾਹਰ ਜਾ ਕੇ ਸੈਟਿੰਗ ਕਰਨੀ ਬਹੁਤ ਟਾਈਮ ਲੱਗ ਜਾਂਦਾ ਹੈਗਾ ਉਹਦੇ ਲਈ, ਚਾਹੇ ਮਹੀਨਾ 2 ਮਹੀਨੇ ਤੁਹਾਨੂੰ ਨਹੀਂ ਵੀ ਕੰਮ ਮਿਲਦਾ ਜਾਂ ਤੁਸੀਂ ਥੋੜਾ ਸੈੱਟ ਹੁੰਦੇ ਨੂੰ ਟਾਈਮ ਲੱਗਦਾ, ਤੇ ਚਲੋ ਪੈਸਾ ਕੋਲ ਹੋਵੇ ਤੇ ਹਰ ਕੰਮ ਹੋ ਜਾਂਦਾ, ਤੁਹਾਨੂੰ ਪਤਾ ਹੀ ਹੈ।
ਆ ਬਿਲਕੁਲ। ਜੀ ਜੀ ਜੀ। ਹੂੰ ਹੂੰ ਜੀ ਜੀ, ਰਾਈਟ ਰਾਈਟ। ਇੱਥੇ ਪਾਣੀ ਦਾ ਪ੍ਰਬੰਧ ਕੀ ਹੈ?
ਹਾਂਜੀ।
ਤੁਹਾਡੇ ਮੋਟਰ ਲੱਗੀ ਹੈ, ਕਿਸ ਤਰ੍ਹਾਂ ਸਰਕਾਰੀ ਆਉਂਦਾ?
ਹਾਂਜੀ ਹਾਂਜੀ, ਮੋਟਰ ਵੀ ਲੱਗੀ ਹੋਈ ਹੈ, ਸਰਕਾਰੀ ਪਾਣੀ ਵੀ। ਸਾਨੂੰ ਜਿਹੜੇ ਨੀਚੇ ਵਾਲੀਆਂ ਟੈਂਕੀਆਂ, ਉਹ ਸਾਨੂੰ ਮੋਟਰ ਨਾਲ ਨਹੀਂ ਭਰਨੀਆਂ ਪੈਂਦੀਆਂ, ਆਪਣੇ ਆਪ ਭਰ ਜਾਂਦੀਆਂ, ਇੰਨਾ ਪ੍ਰੈਸ਼ਰ ਹੁੰਦਾ ਪਾਣੀ ਦਾ।
ਅੱਛਾ। ਓ, that's great.
ਹਾਂਜੀ, ਤਿੰਨ ਟਾਈਮ ਪਾਣੀ ਆਉਂਦਾ ਜੀ। ਸਵੇਰੇ 4 ਵਜੇ ਆ ਜਾਂਦਾ ਪਾਣੀ ਤਾਂ 10 ਵਜੇ ਤੱਕ ਰਹਿੰਦਾ।
ਹੂੰ ਹੂੰ ਹੂੰ
ਉਸ ਤੋਂ ਬਾਅਦ 12 ਵਜੇ ਪਾਣੀ ਆ ਜਾਂਦਾ, 2 ਵਜੇ ਤੱਕ ਰਹਿੰਦਾ।
ਰਾਈਟ। ਫਿਰ ਪੰਜ, ਹਾਂ, 9-10 ਵਜੇ ਤੱਕ ਉਹ ਰਹਿੰਦਾ ਹੈ।
ਫਿਰ 5 ਵਜੇ ਆ ਜਾਂਦਾ, ਹਾਂ। ਫਿਰ 5, 9, 10 ਵਜੇ ਤੱਕ ਫੇਰ ਰਹਿੰਦਾ।
ਓ, that's good. ਅੱਛਾ, ਕੋਈ ਜਿਸ ਤਰ੍ਹਾਂ ਤੁਹਾਨੂੰ ਤੁਸੀਂ ਜਾਣਾ ਹੈ ਬਾਹਰ ਤੇ ਹਨਾ, ਤੁਹਾਨੂੰ ਪੈਸੇ ਵੀ ਚਾਹੀਦੇ ਆ, ਤੇ ਚਲੋ ਜੇ ਕੋਈ ਆਂਦਾ ਹੈ, ਪਾਰਟੀ ਆਂਦੀ ਹੈ ਕਾਊਂਟਰ ਪੇਮੈਂਟ ਵਾਲੀ, ਮਤਲਬ ਅੱਜ ਸੌਦਾ ਕੀਤਾ, ਹਫ਼ਤੇ 10 15 ਦਿਨਾਂ ਨੂੰ, ਮਹੀਨੇ ਨੂੰ ਹਨਾ, ਉਹਨੂੰ ਕਾਊਂਟਰ ਪੇਮੈਂਟ ਕੇ, ਉਹਦੇ 'ਚ ਕੀ ਡਿਸਕਾਊਂਟ ਜੇ?
ਜੀ।
ਦੇਖੋ, ਉਹਦੇ ਵਿੱਚ ਡਿਸਕਾਊਂਟ ਮੈਂ ਕਰ ਸਕਦੀ ਹੈਗੀ ਆ।
ਹਾਂ ਹਾਂ
ਜੇ ਹੁਣ ਤੁਸੀਂ ਟਾਈਮਿੰਗ ਪਾਉਂਦੇ ਆ, ਫਿਰ ਸਾਡਾ ਵੀ ਦੇਖੋ, ਜੇ ਸਾਡੇ ਕੰਮ ਹੀ ਨਹੀਂ ਚੀਜ਼ ਆਈ ਤਾਂ ਫਿਰ ਸਾਨੂੰ ਸੇਲ ਕਰਨ ਦਾ ਵੀ ਕੋਈ ਫਾਇਦਾ ਨਹੀਂ ਹੈ ਨਾ।
ਜੀ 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 ਹਾਂ।
ਅਸੀਂ ਕੋਸ਼ਿਸ਼ ਸਾਡੀ ਇਹੀ ਹੈ ਕਿ ਸਾਨੂੰ ਕਾਊਂਟਰ ਪੇਮੈਂਟ ਵਾਲੀ ਪਾਰਟੀ ਮਿਲੇ ਤਾਂ ਜ਼ਿਆਦਾ ਬੈਟਰ ਹੈ।
ਓਕੇ, ਉਹਦੇ ਤੁਸੀਂ ਫਿਰ ਕੰਸੀਡਰ ਕਰੋਗੇ ਥੋੜੀ ਹੋਰ ਵੀ ਗੁੰਜਾਇਸ਼ ਹੈ ਨਾ?
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਆਬਵੀਅਸਲੀ ਅਗਲਾ ਵੀ ਕਾਊਂਟਰ ਪੇਮੈਂਟ ਤਾਂ ਹੀ ਕਰੇਗਾ, ਚਲੋ ਮੇਰੇ ਵੀ ਚਾਰ ਪੈਸੇ ਬਚਦੇ ਆ, ਹਨਾ?
ਹਾਂਜੀ।
ਹਾਂ, ਅੱਛਾ, ਇਹਦੇ ਤੇ ਕੋਈ ਲੋਨ, ਕੋਈ ਰਗੜਾ ਝਗੜਾ, ਕੋਈ ਕਿਸੇ ਦੀ ਹਿੱਸੇਦਾਰੀ ਕੁਛ?
ਨਾ ਨਾ, ਕੁਛ ਨਹੀਂ, ਕੁਛ ਨਹੀਂ ਹੈਗਾ।
ਆ ਸੋਲ ਤੁਹਾਡੀ ਪ੍ਰਾਪਰਟੀ ਹੈ ਨਿਰੋਲ?
ਹਾਂਜੀ।
ਰਾਈਟ, ਠੀਕ ਹੈ।
ਇਹਦੇ ਵਿੱਚ ਦੇਖੋ, ਲੋਨ ਲੂਨ ਇਹਦੇ ਉੱਤੇ ਕੋਈ ਨਹੀਂ ਹੈਗਾ, ਜਿੱਦਾਂ ਮਰਜ਼ੀ ਚੈੱਕ ਕਰਵਾ ਸਕਦਾ ਬੰਦਾ।
ਹੂੰ ਹੂੰ ਰਾਈਟ।
ਤਾਂ ਦੂਸਰੀ ਗੱਲ ਹੈ, ਨਾਮ ਮੇਰੇ ਹੈਗੀ ਹੈ, ਇਹਦੇ ਵਿੱਚ ਹਿੱਸੇਦਾਰੀ ਦਾ ਕੋਈ ਰੌਲਾ ਨਹੀਂ।
ਹਾਂ ਹਾਂ
ਜੇ ਹਸਬੈਂਡ ਦੇ ਨਾਮ ਹੁੰਦੀ ਤਾਂ ਉਹਨਾਂ ਦੇ ਕੋਈ ਭੈਣ ਭਰਾ, ਚਾਚੇ ਤਾਏ ਕੁਛ ਹੁੰਦਾ।
ਜੀ।
ਉਹ ਨਾਮ ਹੀ ਮੇਰੇ ਆ ਤਾਂ ਬਲੱਡ ਰਿਲੇਸ਼ਨ 'ਚ ਹੀ ਨਹੀਂ ਆਉਂਦਾ, ਤਾਂ ਉਹ ਕਿਸੇ ਦਾ ਹਿੱਸਾ ਕਿੱਦਾਂ ਹੈ ਵਿੱਚ? ਕੁਛ ਵੀ ਨਹੀਂ, ਠੀਕ ਹੈ ਨਾ।
ਹਾਂ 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 ਹਾਂ। ਤੁਹਾਡੇ ਨਾਂ ਤੇ ਕਦੋਂ ਦੀ ਹੈ ਪ੍ਰਾਪਰਟੀ?
ਮੇਰੇ ਨਾਂ ਤੇ ਹੋ ਗਏ ਆ ਜੀ 8-9 ਸਾਲ ਹੋ ਗਏ ਆ।
ਓਕੇ, ਉਸ ਤੋਂ ਪਹਿਲਾਂ ਕਿੰਨਾ ਕੋਲ ਸੀ ਤੁਹਾਡੇ?
ਸਹੁਰੇ ਦੇ ਨਾਮ ਤੇ, ਮੇਰੇ ਸਹੁਰਾ ਜੀ ਦੇ ਨਾਮ ਤੇ।
ਜੀ, ਓਕੇ, ਫਾਈਨ, ਠੀਕ ਹੈ। ਉਹਨਾਂ ਤੋਂ ਸਿੱਧਾ ਮਿਊਟੇਟ ਹੋ ਕੇ ਤੁਹਾਡੇ ਤੋਂ ਆ ਗਈ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਰਾਈਟ, ਠੀਕ ਹੈ ਜੀ। ਕੁਝ ਹੋਰ ਜਾਣਕਾਰੀ ਮੈਨੂੰ ਚਾਹੀਦੀ ਹੈ ਤਾਂ ਤੁਹਾਨੂੰ ਦੁਬਾਰਾ ਕਾਲ ਕਰਾਂਗੇ ਜੀ।
ਅਸੀਂ ਕਿਸੇ ਕਿਸਮ ਦਾ ਕੋਈ ਖਰਚਾ ਜਾਂ ਪੈਸਾ ਨਹੀਂ ਲੈਂਦੇ ਹਾਂ ਜੀ। ਇਹ ਸੇਵਾ ਬਿਲਕੁਲ ਮੁਫਤ ਹੈ ਜੀ। ਤੁਸੀਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਸਾਡੀ ਮਦਦ ਕਰ ਸਕਦੇ ਹੋ ਜੀ। ਰੋਜ਼ ਨਵੀਆਂ ਪ੍ਰਾਪਰਟੀਆਂ ਦੀਆਂ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ। ਧੰਨਵਾਦ।